ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਪੁਲਿਸ ਸਾਹਿਬ ਅਮਰਦੇਸ਼ਾ ਨਿਬੇਸ਼ ਹੈ ਅਮਰਸਰ ਪੁਲਿਸ ਕਮਿਸ਼ਨਰੇਟ ਦੇ ਸਿਵਲਾਈਨ थाना ਉਹਨਾਂ ਦੇ ਮੁਖੀ ਇਸ ਦਾ ਗੁਰਪ੍ਰੀਤ ਸਿੰਘ ਤੇ ACP ਨੌਟਸ ਦਾ ਮਨਿੰਦਰ ਸਿੰਘ ਉਹਨਾਂ ਨੇ 6 ਸਨੇਚਰ ਫੜੇ ਆ ਤਿੰਨ ਵੱਖਰੇ ਵੱਖਰੇ ਕੇਸਾਂ ਦੇ ਵਿੱਚ ਤੇ ਉਹਨਾਂ ਤੋਂ 10 ਟੂ ਵੀਲਰਸ ਦੀ ਰਿਕਵਰੀ ਕੀਤੀ ਹੈ ਦੋ ਮੋਟਰਸਾਈਕਲ ਇੱਕ ਐਕਟਿਵਾ ਸਕੂਟਰ ਦੀ ਤੇ 6 ਮੋਬਾਈਲ ਫੋਨ ਵੀ ਉਹਨਾਂ ਦੇ ਫੜੇ ਆ ਜਿਹੜੇ ਵੱਖ-ਵੱਖਰੇ ਕੇਸਾਂ 'ਚ 6 ਸਨਾਚਰਸ ਫੜੇ ਉਹਨਾਂ ਦਾ ਨਾਮ ਹੈ ਹਰਵਿੰਦਰ ਸਿੰਘ ਲਾਲਸ ਬੋਬੀ ਰਕੇਸ਼ ਕੁਮਾਰ ਲਾਲਸ ਬੱਬੂ ਹਰਜੀਤ ਸਿੰਘ ਜੀਤਾ ਨਿਤਿਨ son of ਲਖਮਿੰਦਰ ਸਿੰਘ ਤੇ ਵਿਸ਼ਾਲ son of ਤਰਸੀਮ ਸਿੰਘ ਤੇ ਸ਼ਿਵਮ ਕੁਮਾਰ ਲਾਲਸ ਸ਼ਿਵਮ ਇਹ ਸਾਰੇ ਹੀ ਛੋਟੀ ਉਮਰ ਦੇ ਹੈਗੇ ਆ 22 ਸਾਲ ਦੇ ਮੁੰਡੇ ਨੇ ਤੇ ਵੱਖ-ਵੱਖਰੇ ਏਰੀਆ 'ਚ ਸਨਾਚਿੰਗ ਕਰਦੇ ਆ ਸ਼ਹਿਰ ਦੇ ਤੇ ਇਨਾ ਤੋਂ ਅਸੀਂ ਹੋਰ ਵੀ ਪੁਛਗਿਛ ਕਰ ਰਹੇ ਆ ਤੇ ਜਿਵੇਂ ਪੁਛਗਿਛ ਵਿੱਚ ਹੋਰ ਇਹਨਾਂ ਦੀ ਸਨੇਚਿੰਗ ਜੇ ਜਦੋਂ ਉਹਨਾਂ ਕਰਨ ਗਈ ਆ ਸਾਨੂੰ ਪਤਾ ਚੱਲੂਗਾ ਸੀ ਉਹ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਾਂਗੇ ਤੇ ਜਿਹੜੇ ਇਹ ਸਨੇਚਰਸ ਨੇ ਸਵੈ ਨਿਤਿਨ ਦੇ ਸਾਰੇ ਅ ਨਸ਼ਾ ਦਾ ਸੇਵਨ ਕਰਦੇ ਆ ਹੋਰ ਵੀ ਇਹਨਾਂ ਅਸੀਂ ਸੀਸੀਟੀਵੀ ਫੁਟੇਜਸ ਵਗਰਾ ਵੀ ਹੋਰ ਖੰਗਾਲ ਰਹੇ ਆ ਤੇ ਉਹਨਾਂ ਤੋਂ ਸਨੇਚਿੰਗ ਦਾ ਵੀ ਪਤਾ ਚੱਲੂਗਾ ਤੇ ਬੇਸਿਕਲੀ ਐ ਜਿਹੜੀ ਸਨੇਚਿੰਗ ਕਰਦੇ ਆ ਜੀ ਇਹ ਆਪਣਾ ਰਾਨੀਕਾ ਬਾਗ ਤੇ ਆਪਣਾ ਕੰਪਨੀ ਬਾਗ ਦੇ ਲਾਗੇ ਤਾਗੇ ਤੇ ਤੀਸਰਾ ਆਪਣਾ ਹੈਗਾ ਸ਼ਾਸਤਰੀ ਨਗਰ ਵਗੜਾ ਇੱਥੇ ਇਹਨਾਂ ਨੇ ਜ਼ਿਆਦਾ ਸਨੈਕਿੰਗ ਸਨੈਚਿੰਗ ਵਗੈਰਾ ਕੀਤੀਆਂ ਤੇ ਰਣਜੀਤ ਐਪਨੀ ਵਗੈਰਾ ਵੀ ਦੇ ਵੀ ਅਸੀਂ ਦੇਖ ਰਹੇ ਹਾਂ ਜਿਹੜੀ ਇਹਨਾਂ ਨੇ ਕੀਤੀ ਉਹ ਵੀ ਅਸੀਂ ਕਰ ਰਹੇ ਹਾਂ ਤੇ ਇਹ ਬੇਸਿਕਲੀ ਨੌਕਰੀਆਂ ਕਰਦੇ ਆ ਜਿਵੇਂ ਕਿ ਹਰਵਿੰਦਰ ਸਿੰਘ ਹੈ ਐ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਤੇ ਜਿਹੜਾ ਰਕੇਸ਼ ਕੁਮਾਰ ਹੈ ਉਹ ਪੰਨੂ ਇੰਟਰਨੈਸ਼ਨਲ ਵਿੱਚ ਰਿਸੈਪਸ਼ਨਿਸਟ ਦਾ ਕੰਮ ਕਰਦਾ ਹੈ ਜੀ ਤੇ ਜਿਹੜਾ ਹਰਜੀਤ ਸਿੰਘ ਹੈ ਉਹ ਆਪਣਾ ਡਰਾਈਵਰ ਹੈਗਾ ਜੀ ਹਾਇਤ ਹੋਟਲ ਦੇ ਵਿੱਚ ਤੇ ਨਿਤਿਨ ਹਾਲੇ ਪੜ ਰਿਹਾ ਜੀ 11th ਕਲਾਸ ਦੇ ਵਿੱਚ ਤੇ ਜਿਹੜਾ ਵਿਸ਼ਾਲ ਹੈ ਉਹ ਇੱਕ ਸਲੂਨ ਦੇ ਵਿੱਚ ਹੈ ਤਰਨ ਤਰਨ ਤੇ ਜਿਹੜਾ ਸ਼ਿਵਮ ਹੈ ਉਹ ਵੀ ਆਪਣਾ ਇੱਕ ਗਾਰਮੈਂਟ ਸ਼ਾਪੇਜ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਵਿਸ਼ਾਲ ਹੈ ਉਹਦੇ ਤੇ ਪਹਿਲਾਂ ਵੀ ਇੱਕ ਤਰਨ ਤਰਨ ਨੇ ਕੇਸ ਰਜਿਸਟਰਡ ਹੈਗਾ ਤੇ ਜਿਹੜੇ ਹੈਗੇ ਆ ਆਪਣਾ ਸੰਜੀਵ ਰਕੇਸ਼ ਕੁਮਾਰ ਹੈਗਾ ਉੱਤੇ ਵੀ ਦੋ ਕੇਸਿਸ ਪਹਿਲਾਂ ਹੀ ਸਨੈਚਿੰਗ ਵਗੜਾ ਦੇ ਰਿਸਟਰਡ ਹੈਗੇ ਆ ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਹਰਜੀਤ ਸਿੰਘ ਤੇ ਨਿਤਿਨ ਇਹਨਾਂ ਤੇ ਵੀ ਵੱਖਰੇ ਵੱਖਰੇ ਥਾਣੇ ਸਨੈਚਿੰਗ ਦੇ ਕੇਸਿਸ ਆਲਰੇਡੀ ਰਿਸਟਰਡ ਹੈਗੇ ਆ ਸੋ ਹੈਬਿਚੁਅਲ ਅਫੈਂਡਰਸ ਹੈਗੇ ਆ ਅਸੀਂ ਇਹਨਾਂ ਨੂੰ ਪੇਸ਼ ਕਰਕੇ ਹਲੇ ਰਿਮਾਂਡ ਲੈ ਰਹੇ ਹਾਂ ਤੇ ਜੋ ਵੀ ਆਪਣਾ ਨਿਕਲੇਗਾ ਅਸੀਂ ਤੁਹਾਨੂੰ ਟਾਈਮ ਦਵਾਂਗੇ